ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਐਲਾਨ ਬਾਕੀ, ਆਮ ਆਦਮੀ ਪਾਰਟੀ ਨੇ ਲਿਆ ਫੈਸਲਾ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਚਰਨਜੀਤ ਜੀ, ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਚਰਚਾਵਾਂ ਦਾ ਦੌਰ ਚੱਲ ਰਿਹਾ ਹੈ। ਹਰ ਕਿਸੇ ਦੇ ਮਨ 'ਚ ਇੱਕ ਇਹੀ ਸਵਾਲ ਉੱਠ ਰਿਹਾ ਕਿ ਇਹ ਗੱਠਜੋੜ ਸਿਰੇ ਚੜ੍ਹੇਗਾ ਜਾਂ ਨਹੀਂ ਚੜ੍ਹੇਗਾ। ਪਰ ਲੰਘੇ ਦਿਨ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਵਿੱਚ ਪੰਜਾਬ ਦੇ ਲੋਕ ਸਭਾ ਸੀਟਾਂ ਦੇ ਉਮੀਦਵਾਰਾਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ ਹੈ, ਜਿਸ 'ਚ ਕਈ ਤਰ੍ਹਾਂ ਦੇ ਫੈਸਲੇ ਵੀ ਸਾਹਮਣੇ ਆਏ ਨੇ। ਤਾਂ ਅਸੀਂ ਜਾਣਨਾ ਚਾਹਾਂਗੇ ਉੱਥੇ ਪਹਿਲਾਂ ਤਾਂ ਮੀਟਿੰਗ 'ਚ ਕੀ ਗੱਲਬਾਤ ਹੋਈ ਹੈ, ਕੀ ਉਸ ਮੀਟਿੰਗ 'ਚ ਕੋਈ ਸਿੱਟਾ ਨਿਕਲ ਸਕਿਆ, ਇਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਦੇਖੋ, ਜਦੋਂ ਵੀ ਕੋਈ ਚੋਣ ਆਉਂਦੀ ਹੈ ਤਾਂ ਉਦੋਂ ਦੇ ਨਾਲ ਹੀ ਅਟਕਲਾਂ ਵੀ ਆਉਂਦੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਚਰਚੇ ਵੀ ਸ਼ੁਰੂ ਹੁੰਦੇ ਨੇ। ਖਾਸ ਕਰਕੇ ਜਦੋਂ ਦੀ ਇੰਡੀਆ ਬਲਾਕ ਬਣਿਆ ਹੈਗਾ, ਇਹਦੀ ਜਦੋਂ ਕੋਈ ਮੀਟਿੰਗ ਹੁੰਦੀ ਜਾਂ ਆਮ ਆਦਮੀ ਪਾਰਟੀ ਦੀ ਮੀਟਿੰਗ ਹੁੰਦੀ ਤਾਂ ਪੰਜਾਬ ਦੇ ਸੰਦਰਭ ਦੇ ਵਿੱਚ ਆਏ ਦਿਨ ਇੱਕ ਆਏ ਦਿਨ ਕੋਈ ਨਾ ਕੋਈ ਗੱਲ ਹੈ ਜਿਹੜੀ ਇਸ ਤਰ੍ਹਾਂ ਦੀ ਖੜੀ ਹੋ ਜਾਂਦੀ ਹੈਗੀ ਹੈ।
ਜੀ
ਜਿਵੇਂ ਹੁਣ ਤੁਹਾਡਾ ਚੰਡੀਗੜ੍ਹ ਦੀ ਮੇਅਰ ਦੀ ਚੋਣ ਹੈ, ਇੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲੇ ਆ ਜਿਹੜੇ, ਉਹਨਾਂ ਦੋਨਾਂ ਨੇ ਜੋਟੀ ਪਾਲੀ, ਉਹਨਾਂ ਨੇ ਗੱਠਜੋੜ ਕਰ ਲਿਆ ਇੱਕ ਤਰੀਕੇ ਨਾਲ।
ਜੀ ਬਿਲਕੁਲ।
ਤਾਂ ਨਾਲ ਦੀ ਨਾਲ ਇਹ ਚਰਚਾ ਸ਼ੁਰੂ ਹੋ ਗਈ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਹੋ ਗਿਆ ਤਾਂ ਚੰਡੀਗੜ੍ਹ ਦੇ ਗੁਆਂਢ 'ਚ ਤਾਂ ਪੰਜਾਬ ਦੇ ਵਿੱਚ ਵੀ ਇਹ ਗੱਠਜੋੜ ਹੈ ਜਿਹੜਾ ਹੁਣ ਉਹਦੇ ਲਈ ਇੱਕ ਤਰ੍ਹਾਂ ਦਾ ਰਾਹ ਹੈ ਜਿਹੜਾ ਮੋਕਲਾ ਹੋ ਗਿਆ ਕਿ ਦੋਹੇ ਧਿਰਾਂ ਮਿਲ ਕੇ ਚੋਣਾਂ ਲੜਨਗੀਆਂ।
ਜੀ।
ਉਸ ਤੋਂ ਪਹਿਲਾਂ ਵੀ ਜਦੋਂ ਰਾਘਵ ਚੱਢਾ ਦਾ ਬਿਆਨ ਆਇਆ ਸੀ ਕਿ ਅਸੀਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਸਾਡਾ ਗੱਠਜੋੜ ਹੋਏਗਾ, ਤਾਂ ਉਦੋਂ ਵੀ ਇਹ ਲੱਗਣ ਲੱਗਿਆ ਸੀ ਕਿ ਅਲਟੀਮੇਟਲੀ ਗੱਠਜੋੜ ਬਾਰੇ ਕੋਈ ਵੀ ਜਿਹੜਾ ਫੈਸਲਾ ਲੈਣਾ ਹੈ ਉਹ ਕਾਂਗਰਸ ਦੀ ਹਾਈ ਕਮਾਂਡ ਨੇ ਲੈਣਾ ਹੈ ਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਲੈਣਾ ਹੈ।
ਜੀ।
ਜਦੋਂ ਉਹ ਸਿਰ ਜੋੜ ਕੇ ਬੈਠਣਗੇ ਤਾਂ ਉਹ ਫੈਸਲਾ ਕਰਨਗੇ। ਇਹਦੇ ਵਿੱਚ ਜਿਹੜੀ ਸਟੇਟ ਲੀਡਰਸ਼ਿਪ ਕੀ ਕਹਿੰਦੀ ਹੈ ਕਾਂਗਰਸ ਦੀ, ਆਮ ਆਦਮੀ ਪਾਰਟੀ ਦੀ, ਉਹ ਕੋਈ ਮਾਅਨੇ ਨਹੀਂ ਰੱਖਦੀ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਤਕਰੀਬਨ ਹਰ ਸਟੇਜ ਤੋਂ ਇਹੀ ਇਸ਼ਾਰਾ ਕੀਤਾ। ਉਹਨਾਂ ਦਾ ਕਦੇ ਵੀ ਇਦਾਂ ਦਾ ਜੈਸਚਰ ਨਹੀਂ ਰਿਹਾ ਜਿਹਤੋਂ ਲੱਗਦਾ ਹੋਵੇ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਕਾਂਗਰਸ ਦੇ ਨਾਲ ਆਗਾਮੀ ਚੋਣਾਂ ਨੂੰ ਲੈ ਕੇ ਕੋਈ ਸਮਝੌਤਾ ਹੋਏਗਾ।
ਜੀ ਬਿਲਕੁਲ।
ਦੂਸਰੀ ਤਰਫ ਕਾਂਗਰਸ ਦੀ ਜਿਹੜੀ ਸਟੇਟ ਲੀਡਰਸ਼ਿਪ ਹੈ, ਉਹਨਾਂ ਦਾ ਵੀ ਸ਼ੁਰੂ ਤੋਂ ਇਹੀ ਸਟੈਂਡ ਰਿਹਾ। ਉਹਨਾਂ ਦੇ ਨਵੇਂ ਇੰਚਾਰਜ ਜਿਹੜੇ ਦਵਿੰਦਰ ਯਾਦਵ, ਉਹਨਾਂ ਨੇ ਜਦੋਂ ਤਿੰਨ ਦਿਨਾਂ ਇੱਥੇ ਮੀਟਿੰਗਾਂ ਦਾ ਦੌਰ ਚਲਾਇਆ ਸੀ ਤਾਂ ਸਾਰੇ ਬਲਾਕ ਪ੍ਰਧਾਨਾਂ ਨੇ ਤੇ ਮੋਸਟਲੀ ਜ਼ਿਲ੍ਹਾ ਪ੍ਰਧਾਨਾਂ ਨੇ ਤੇ ਬਾਕੀ ਲੀਡਰਸ਼ਿਪ ਨੇ ਦੋ ਟੁਕ ਲਫ਼ਜ਼ਾਂ ਦੇ ਵਿੱਚ ਗੱਲ ਇਹ ਕਹਿ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਜਿਹੜਾ ਨਾ ਕੀਤਾ ਜਾਵੇ। ਸੋ ਇਹ ਗੱਲਾਂ ਤਾਂ ਪਹਿਲਾਂ ਹੀ ਤੈਅ ਨੇ ਕਿ ਦੋਹਾਂ ਧਿਰਾਂ ਦੀਆਂ ਜਿਹੜੀਆਂ ਸਟੇਟ ਲੀਡਰਸ਼ਿਪ ਹੈ ਉਹ ਨਹੀਂ ਚਾਹੁੰਦੀਆਂ ਕਿ ਪੰਜਾਬ ਵਿੱਚ ਮਿਲ ਕੇ ਚੋਣਾਂ ਲੜੀਆਂ ਜਾਣ।
ਜੀ।
ਪਰ ਜਿਹੜਾ ਭੁਲੇਖਾ ਪੈਂਦਾ ਸੀ ਉਹ ਇਹ ਪੈਂਦਾ ਸੀ ਕਿ ਜਦੋਂ ਕਾਂਗਰਸ ਦੀ ਉੱਪਰਲੀ ਹਾਈ ਕਮਾਂਡ ਨੇ ਫੈਸਲਾ ਕਰਨਾ ਤੇ ਇਧਰੋਂ ਅਰਵਿੰਦ ਕੇਜਰੀਵਾਲ ਨੇ ਕਰਨਾ ਹੈ, ਇਸ ਕਰਕੇ ਹੇਠਲਿਆਂ ਨੂੰ ਪੁੱਛਿਆ ਤਾਂ ਜਾਏਗਾ, ਫੀਡਬੈਕ ਤਾਂ ਲਈ ਜਾਏਗੀ, ਪਰ ਫੈਸਲਾ ਜਿਹੜਾ ਉਹ ਹਾਈ ਕਮਾਂਡ ਦੀ ਮਰਜ਼ੀ ਨਾਲ ਹੋਣਾ ਦੋਹਾਂ ਧਿਰਾਂ ਦੀ ਨਾਲ।
ਜੀ।
ਇਹ ਇਹ ਚਰਚਾ ਕਾਫੀ ਜ਼ੋਰ ਤੇ ਚੱਲ ਰਹੀ ਸੀ। ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਕੱਲ ਮੀਟਿੰਗ ਹੋਈ ਹੈ, ਉਹ ਬਿਲਕੁਲ ਠੀਕ ਹੈ ਕਿ ਇਦਾਂ ਦੀ ਵਿਧੀਵਤ ਤਰੀਕੇ ਨਾਲ ਜਿਹੜੀ ਪਲੈਨਡ ਤਰੀਕੇ ਨਾਲ ਜਿਹੜੀ ਪੰਜਾਬ ਦੇ ਸੰਦਰਭ ਦੇ ਵਿੱਚ ਮੀਟਿੰਗ ਹੋਈ ਹੈ, ਉਹ ਮੈਨੂੰ ਲੱਗਦਾ ਇਹਨੂੰ ਅਸੀਂ ਪਹਿਲੀ ਮੀਟਿੰਗ ਕਹਿ ਕਹੀ ਜਾ ਸਕਦੀ ਆਮ ਆਦਮੀ ਪਾਰਟੀ ਦੀ, ਜਿਹਦੀ ਪ੍ਰਧਾਨਗੀ ਅਰਵਿੰਦ ਕੇਜਰੀਵਾਲ ਨੇ ਕੀਤੀ। ਉਹਦੇ ਵਿੱਚ ਬਾਕੀ ਰਾਜ ਸਭਾ ਦੇ ਮੈਂਬਰ ਵੀ ਕੁਝ ਸ਼ਾਮਲ ਸ਼ਾਮਲ ਸਨ ਤੇ ਇਹਨਾਂ ਦੇ ਸੀਨੀਅਰ ਅਹੁਦੇਦਾਰ ਵੀ ਸਨ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਨੇ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਜੀ।
ਉਸ ਤੋਂ ਪਹਿਲਾਂ ਕੇਜਰੀਵਾਲ ਤੇ ਭਗਵੰਤ ਮਾਨ ਹੈ ਜਿਹੜਾ ਗੋਆ ਦੇ ਉੱਥੇ ਜਿਹੜਾ ਉਹਨਾਂ ਦਾ ਪੋਲੀਟੀਕਲ ਪ੍ਰੋਗਰਾਮ ਸੀ, ਉੱਥੇ ਵੀ ਜਾ ਕੇ ਆਏ ਨੇ।
ਬਿਲਕੁਲ।
ਉਸ ਤੋਂ ਵਾਪਸੀ ਤੇ ਇਹ ਆ ਕੇ ਮੀਟਿੰਗ ਕਰਦੇ ਨੇ। ਜਿੰਨਾ ਕੁ ਆਪਣੇ ਸਰੋਤਾਂ ਤੋਂ ਆਪਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਹੈ, ਉੱਥੇ ਸਾਰੀ ਗੱਲ ਹੈ, ਭਗਵੰਤ ਮਾਨ ਨੇ ਇੱਕ ਗੱਲ ਕਲੀਅਰ ਕਰ ਦਿੱਤੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਇਕੱਲੇ ਚੋਣਾਂ ਲੜਨੀ ਹੈ। ਉਹਨਾਂ ਨੇ ਆਪਣਾ ਅਟੱਲ ਹੈ ਜਿਹੜਾ ਫੈਸਲਾ ਸੁਣਾ ਦਿੱਤਾ ਹੈ।
ਜੀ।
ਕਾਫੀ ਹੱਦ ਤੱਕ ਪਤਾ ਲੱਗਿਆ ਕਿ ਇਸ ਜਿਹੜੀ ਇਹਨਾਂ ਦੀ ਲੀਡਰਸ਼ਿਪ ਹੈ, ਅਰਵਿੰਦ ਕੇਜਰੀਵਾਲ ਹੈ ਜਾਂ ਬਾਕੀ ਆਗੂ ਹੈ, ਉਹਨਾਂ ਨੇ ਵੀ ਇਸ ਗੱਲ ਨਾਲ ਸਹਿਮਤੀ ਦੇ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਜਿਹੜੀ ਚੋਣ ਹੈ ਲੜੀ ਜਾਵੇ। ਹੁਣ ਸਿਰਫ ਇੱਕ ਰਸਮੀ ਐਲਾਨ ਕੀਤਾ ਜਾਣਾ ਬਾਕੀ ਹੈ। ਬਾਕੀ ਤਾਂ ਪੋਲਿਟਿਕਸ ਪਤਾ ਨਹੀਂ ਹੁੰਦਾ ਕਿ ਪੈਰ ਪੈਰ ਤੇ ਜਿਹੜੇ ਪੈਂਤੜੇ ਹੈ ਉਹ ਚੇਂਜ ਵੀ ਹੋ ਜਾਂਦੇ ਨੇ।
ਜੀ।
ਪਰ ਜਿਹੜੀ ਇਹਦਾ ਹੁਣ ਤੱਕ ਦਾ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਜਿਹੜਾ ਸੀਨ ਬਣਿਆ ਉਹ ਇਹ ਬਣਿਆ ਕਿ ਜਿਹੜੀ ਅਗਲੀ ਇੰਡੀਆ ਬਲਾਕ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਆਮ ਆਦਮੀ ਪਾਰਟੀ ਆਪਣਾ ਫੈਸਲਾ ਸੁਣਾ ਦੇਗੀ। ਤੇ ਮੈਨੂੰ ਲੱਗਦਾ ਕਾਂਗਰਸ ਨੂੰ ਵੀ ਕੋਈ ਦਿੱਕਤ ਨਹੀਂ ਹੋਏਗੀ ਪੰਜਾਬ ਦੇ ਸੰਦਰਭ ਤੋਂ, ਕਿਉਂਕਿ ਆਮ ਆਦਮੀ ਪਾਰਟੀ ਕਾਂਗਰਸ ਪਾਰਟੀ ਵੀ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਚੋਣ ਹੈ ਜਿਹੜੀ ਲੜੀ ਜਾਵੇ।
ਜੀ।
ਸੋ ਇੰਡੀਆ ਬਲਾਕ ਦੀ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆਪਣੇ ਪੱਤੇ ਖੋਲ੍ਹ ਦੇਵੇਗੀ ਕਿ ਅਸੀਂ ਚੋਣ ਹੈ ਜਿਹੜੀ ਨਹੀਂ ਲੜਨੀ, ਔਰ ਕਾਂਗਰਸ ਵਾਲੇ ਜਿਹੜੇ ਪਹਿਲਾਂ ਹੀ ਚਾਹੁੰਦੇ ਨੇ ਇਹ ਤੇ ਕਿਤੇ ਨਾ ਕਿਤੇ ਜਾ ਕੇ ਸਹਿਮਤੀ ਹੈ ਜਿਹੜੀ ਬਣ ਜਾਣੀ ਹੈ ਅਲੱਗ-ਅਲੱਗ ਚੋਣ ਲੜਨ ਤੇ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਸ਼ੁਰੂ ਕਰਨਾ, ਮੈਨੂੰ ਪਤਾ ਲੱਗਿਆ ਕਿ ਹਰ ਲੋਕ ਸਭਾ ਹਲਕੇ, ਜਿਵੇਂ ਆਪਣੇ ਤੇਰਾਂ ਪੈਂਦੇ ਨੇ, ਹਰ ਲੋਕ ਸਭਾ ਹਲਕੇ ਤੋਂ ਤਿੰਨ ਉਮੀਦਵਾਰਾਂ ਦੀ ਸੂਚੀ ਹੈ ਜਿਹੜੀ ਉਹ ਤਿਆਰ ਕੀਤੀ ਜਾਣੀ ਹੈ ਮੁੱਢਲੇ ਮੁੱਢਲੇ ਪੜਾਅ ਤੇ।
ਜੀ।
ਪਰ ਇਹ ਸ਼ੁਰੂ ਪ੍ਰੋਸੈਸ ਹੋਣਾ ਜਦੋਂ ਇੰਡੀਆ ਬਲਾਕ ਦੀ ਨੈਕਸਟ ਮੀਟਿੰਗ ਹੋਣੀ ਹੈ। ਹੁਣ ਜੇ ਆਪਾਂ ਨਜ਼ਰ ਮਾਰੀਏ ਕਿ ਇਹਦਾ ਜੇ ਗੱਠਜੋੜ ਹੁੰਦਾ ਤਾਂ ਇਹਦਾ ਲੋਕਾਂ ਨੂੰ ਕੀ ਫਾਇਦਾ ਹੁੰਦਾ, ਪਾਰਟੀਆਂ ਨੂੰ ਕੀ ਫਾਇਦਾ ਹੁੰਦਾ, ਜੇ ਦੋਨੇ ਇਕੱਲੇ ਇਕੱਲੇ ਲੜਨਗੇ ਦੋਨਾਂ ਨੂੰ ਕੀ ਫਾਇਦਾ ਹੋਏਗਾ।
ਜੀ।
ਇਸ ਤਰ੍ਹਾਂ ਦੀ ਬਹੁਤ ਪੋਲੀਟੀਕਲ ਡਿਸਕਸ਼ਨ ਹੈ ਜਿਹੜੀ ਸਿਆਸੀ ਹਲਕਿਆਂ ਦੇ ਵਿੱਚ ਚੱਲ ਰਹੀ ਹੈ, ਘੁੰਮ ਰਹੀ ਹੈ। ਦੇਖਿਆ ਜਾਵੇ ਤਾਂ ਕਾਂਗਰਸ ਦੀ ਇੱਕ ਆਪਣੀ ਸੈਕੂਲਰ ਅਪਰੋਚ ਹੈ, ਆਪਣੀ ਇੱਕ ਆਈਡੀਓਲੋਜੀ ਹੈਗੀ ਹੈ, ਪੁਰਾਣੀ ਪਾਰਟੀ ਹੈਗੀ ਹੈ, ਨੈਸ਼ਨਲ ਪਾਰਟੀ ਹੈਗੀ ਹੈ। ਆਮ ਆਦਮੀ ਪਾਰਟੀ ਨਵੀਂ ਨਵੀਂ ਨੈਸ਼ਨਲ ਪਾਰਟੀ ਬਣੀ ਹੈਗੀ ਹੈ। ਇਹਨਾਂ ਦੀ ਕੋਈ ਉੱਦਾਂ ਦੀ ਸਪੈਸੀਫਿਕ ਆਈਡੀਓਲੋਜੀ ਨਹੀਂ ਹੈਗੀ, ਪਰ ਇਹ ਕਿਹਾ ਜਾਂਦਾ ਕਿ ਇਹ ਐਂਟੀ ਕਰਪਸ਼ਨ ਮੂਵਮੈਂਟ ਸੀ ਜਿਹੜੀ, ਉਹਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਜਿਹੜੀ ਦਾਅਵਾ ਕਰਦੀ ਹੈ ਕਿ ਅਸੀਂ ਕੱਟੜ ਇਮਾਨਦਾਰ ਲੋਕ ਹਾਂ, ਅਸੀਂ ਓਨੈਸਟ ਲੋਕ ਹਾਂ। ਇਹ ਇਹਨਾਂ ਦਾ ਟੈਗ ਹੈ, ਟੈਗ ਲਾਈਨ ਹੈਗੀ ਹੈ।
ਜੀ ਬਿਲਕੁਲ।
ਤੋ ਜੇ ਇਹ ਕਾਂਗਰਸ ਨਾਲ ਜੱਫੀ ਪਾਉਂਦੇ ਆ ਪੰਜਾਬ ਦੇ ਵਿੱਚ, ਤੇ ਕਾਂਗਰਸ ਨੂੰ ਇਹ ਹੁਣ ਤੱਕ ਕਹਿੰਦੇ ਨੇ ਉਹਨਾਂ ਦੇ ਮੰਤਰੀ ਫੜ ਕੇ, ਜਿਹੜੇ ਸਾਬਕਾ ਮੰਤਰੀ ਉਹਨਾਂ ਨੂੰ ਵੀ ਅੰਦਰ ਦਿੱਤਾ ਹੈ, ਕਾਂਗਰਸੀਆਂ ਤੇ ਪਰਚੇ ਵੀ ਦਰਜ ਕੀਤੇ ਆ ਕਰਪਸ਼ਨ ਦੇ। ਤੇ ਜੇ ਇਹਨਾਂ ਦਾ ਆਪਸੀ ਗੱਠਜੋੜ ਹੁੰਦਾ ਹੈ, ਇਹਦਾ ਮਤਲਬ ਹੈ ਕਿ ਤੁਸੀਂ ਇੱਕ ਤਾਂ ਅੱਗੇ ਵਾਸਤੇ ਰਾਹ ਜਿਹੜਾ ਬੰਦ ਹੋ ਜਾਣਾ ਸੀ ਕਿ ਕਾਂਗਰਸ ਜੀ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਮਾਫ ਕਰ ਦੇਣਾ ਸੀ, ਨੈਚੁਰਲੀ ਤੁਸੀਂ ਉਹਨਾਂ ਖਿਲਾਫ ਕਿੱਦਾਂ ਕਾਰਵਾਈ ਕਰ ਕਰ ਪਾਓਗੇ।
ਜੀ ਬਿਲਕੁਲ।
ਦੂਸਰਾ ਇਹ ਹੈ ਵੀ ਜੇ ਇਕੱਠੇ ਚੋਣ ਲੜਦੇ, ਉਹਦੇ ਨਾਲ ਇੱਕ ਇਹ ਵੀ, ਹਾਲਾਂਕਿ ਫੈਸਲਾ ਹੋਣਾ ਤਾਂ ਰਸਮੀ ਤਾਂ ਬਾਕੀ ਹੈ, ਇਹ ਤਾਂ ਆਪਣੀ ਇੱਕ ਸਪੈਕੂਲੇਸ਼ਨ ਹੈਗੀ ਹੈ, ਜੇ ਮੰਨ ਲਓ ਇਕੱਠੇ ਚੋਣ ਲੜਦੇ ਵੀ ਤਾਂ ਉਹਦੇ ਨਾਲ ਅਸੀਂ ਦੋਨਾਂ ਦੀ ਭੂਮਿਕਾ ਇੱਕ ਅਸੀਂ ਦੇਖਣੀ ਹੁੰਦੀ ਹੈ ਕਿ ਰੂਲਿੰਗ ਜਿਹੜੀ ਜਮਾਤ ਹੈਗੀ ਹੈ, ਉਹਨਾਂ ਨੇ ਆਪਣੇ ਦੋ ਸਾਲ ਦੇ ਜਾਂ ਢਾਈ ਸਾਲ ਦੇ ਪੀਰੀਅਡ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਕੰਮ ਕੀਤੇ, ਉਹਨਾਂ ਦਾ ਰੋਲ ਹੈ ਜਿਹੜਾ ਲੋਕਾਂ ਨੇ ਅਸੈਸ ਕਰਨਾ ਹੁੰਦਾ।
ਜੀ। ਜੀ ਬਿਲਕੁਲ।
ਉਹ ਤਾਂ ਹੀ ਕਰ ਪਾਉਣਗੇ ਜੋ ਇਕੱਲੀ ਲੜਨਗੇ। ਸਾਨੂੰ ਪਤਾ ਲੱਗੇ ਇਕੱਲੀ ਪਾਰਟੀ ਲੜੇਗੀ, ਸਾਨੂੰ ਪਤਾ ਲੱਗੇਗਾ ਕਿ ਇਸ ਪਾਰਟੀ ਦਾ ਜਿਹੜਾ ਪਰਫਾਰਮੈਂਸ ਹੈ ਢਾਈ ਸਾਲ ਦਾ, ਜਿਹਦੇ ਆਧਾਰ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਉਹ ਤੈਅ ਹੋਏਗਾ। ਇਸ ਤਰ੍ਹਾਂ ਹੀ ਆਪੋਜੀਸ਼ਨ, ਕਾਂਗਰਸ ਪਾਰਟੀ ਆਪੋਜੀਸ਼ਨ ਦੇ ਵਿੱਚ ਆਪੋਜੀਸ਼ਨ ਨੇ ਆਪਣੀ ਭੂਮਿਕਾ ਕਿਸ ਹੱਦ ਤੱਕ ਨਿਭਾਈ, ਉਹਦਾ ਵੀ ਰੋਲ ਹੈ ਜਿਹੜਾ ਲੋਕਾਂ ਨੇ ਤੈਅ ਕਰਨਾ ਹੁੰਦਾ ਹੈ।
ਜੀ
ਦੋਨਾਂ ਦੀ ਪਰਫਾਰਮੈਂਸ ਹੈ ਜਿਹੜੀ, ਉਹਦਾ ਅੰਕਲਨ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਹੋਣਾ ਸੀ।
ਜੀ
ਜੇ ਇਕੱਠੇ ਲੜਦੇ ਸੀ ਫਿਰ ਇਹ ਗੱਲ ਤਾਂ ਸਾਨੂੰ ਰਲਗੱਡ ਹੋ ਜਾਣਾ ਸੀ। ਇਹ ਠੀਕ ਹੈ ਕਿ ਦੋਨੇ ਪਾਰਟੀਆਂ ਰਲ ਕੇ ਆਪਣੇ ਪੋਲੀਟੀਕਲ ਸਕੋਰ ਹੈ ਜਾਂ ਆਪਣੀ ਪੋਲੀਟੀਕਲ ਪਰਫਾਰਮੈਂਸ ਹੈ ਉਹਨੂੰ ਤਾਂ ਇਨਕਰੀਜ਼ ਕਰ ਸਕਦੀਆਂ ਸੀ, ਪਰ ਲੋਕਾਂ ਦੇ ਵਿੱਚ ਅਖਲਾਕੀ ਤੌਰ ਤੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਕਿ ਜਦੋਂ ਤੁਹਾਡੀ ਵਿਚਾਰਧਾਰਾ ਆਪਸ 'ਚ ਮੇਲ ਨਹੀਂ ਖਾਂਦੀ, ਇੱਕ ਨੂੰ ਤੁਸੀਂ ਆਪ ਕਹਿੰਦੇ ਹੋ ਕਿ ਅਸੀਂ ਦੁੱਧ ਧੋਤੇ ਹਾਂ, ਦੂਜੇ ਤੁਹਾਨੂੰ ਕਰਪਟ ਲੱਗਦੇ ਹੈ, ਜੇ ਤੁਸੀਂ ਆਪਸ ਵਿੱਚ ਜੋਟੀ ਪਾ ਲੈਂਦੇ ਹੋ ਤਾਂ ਲੋਕ ਕੀ ਕੀ ਸਮਝਣਗੇ ਇਸ ਚੀਜ਼ ਦਾ?
ਜੀ ਜੀ ਬਿਲਕੁਲ।
ਇਸ ਕਰਕੇ ਤੁਹਾਡਾ ਵਿਚਾਰਧਾਰਕ ਇੱਕ ਲਾਈਨ ਹੈ ਜਿਹੜੀ ਉਹ ਤਾਂ ਕਲੀਅਰ ਹੋਣੀ ਚਾਹੀਦੀ ਹੈ।
ਜੀ
ਇਹ ਠੀਕ ਹੈ ਕਿ ਦੋਨੇ ਚੀਜ਼ਾਂ ਹੁਣ ਜੇ ਅਲੱਗ-ਅਲੱਗ ਹੋ ਕੇ ਚੋਣ ਲੜਨਗੇ, ਇੱਕ ਤਾਂ ਦੋਨੇ ਪਾਰਟੀਆਂ ਦਾ ਰੋਲ, ਦੋਨੇ ਪਾਰਟੀਆਂ ਦੀ ਪਰਫਾਰਮੈਂਸ ਤੈਅ ਹੋ ਸਕੇਗੀ। ਇੱਕ ਇਹ ਹੈ ਕਿ ਜਿਸ ਤਰ੍ਹਾਂ ਦੋਨੇ ਪਾਰਟੀਆਂ ਦੇ ਆਗੂ ਕਹਿੰਦੇ ਹੈਗੇ ਨੇ ਕਿ ਜਿਸ ਤਰ੍ਹਾਂ ਕਾਂਗਰਸ ਵਾਲੇ ਹੁਣ ਤੱਕ ਉਂਗਲ ਖੜੀ ਕਰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਤੇ ਜੇ ਉਹਦੇ ਨਾਲ ਹੀ ਜੱਫੀ ਪਾਤੇ ਇੱਕ ਸਟੇਜ ਤੇ ਕਿਵੇਂ ਪੋਸੀਬਲ ਹੈ ਬੋਲਣ ਦਾ?
ਜੀ
ਜਿਨ੍ਹਾਂ ਨੂੰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਰਪਟ ਲੋਕ ਕਹਿੰਦੀ ਹੈ, ਕੱਲ ਨੂੰ ਉਹਨਾਂ ਦੇ ਹੱਕ 'ਚ ਆ ਕੇ ਕਿੱਦਾਂ ਬੋਲੇਗੀ?
ਬਿਲਕੁਲ।
ਇਸ ਤਰ੍ਹਾਂ ਦੀਆਂ ਪ੍ਰੈਕਟੀਕਲ ਦਿੱਕਤਾਂ ਵੀ ਦੋਨਾਂ ਦੇ ਸਾਹਮਣੇ ਸਾਨੂੰ ਦੇਖਣ ਨੂੰ ਮਿਲ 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 ਸਕਦੀਆਂ ਸੀ। ਪਰ ਹੁਣ ਜਦੋਂ ਇਹ ਤੈਅ ਹੋ ਗਿਆ ਕਿ ਪਾਰਟੀ ਦੀ ਚੋਣ ਹੈ, ਹਾਲਾਂਕਿ ਸਟੇਜ ਤੇ ਹਰ ਸਟੇਜ ਤੇ ਅਸੀਂ ਬਹੁਤ ਵਾਰੀ ਆਪਾਂ ਵੀ ਇਦਾਂ ਦੀਆਂ ਖਬਰਾਂ ਕੀਤੀਆਂ ਹੈਗੀਆਂ ਨੇ ਕਿ ਸਮਝੌਤਾ ਪੋਸੀਬਲ ਹੈਗਾ, ਸਮਝੌਤਾ ਹੋ ਸਕਦਾ ਹੈ, ਸਮਝੌਤਾ ਨਹੀਂ ਹੋ ਸਕਦਾ।
ਜੀ
ਇਸ ਤਰ੍ਹਾਂ ਦੀਆਂ ਅਟਕਲਾਂ ਅਖੀਰ ਤੱਕ ਚੱਲਦੀਆਂ ਰਹਿੰਦੀਆਂ ਨੇ। ਪਰ ਹੁਣ ਤੱਕ ਜਿਹੜੀ ਗੱਲ ਨਿਕਲ ਕੇ ਕੱਲ੍ਹ ਵਾਲੀ ਮੀਟਿੰਗ 'ਚੋਂ ਆ ਗਈ ਹੈ, ਉਹ ਤੋਂ ਇੱਕ ਗੱਲ ਤੈਅ ਹੋ ਗਈ ਕਿ ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਪੂਰੀ ਤਰ੍ਹਾਂ ਮਨ ਬਣਾ ਲਿਆ ਹੈ ਕਿ ਪੰਜਾਬ ਦੇ ਵਿੱਚ ਅਸੀਂ ਇਕੱਲੇ ਤੌਰ ਤੇ ਚੋਣ ਲੜਨੀ ਹੈ, ਔਰ ਉਹਦਾ ਤੈਅ ਕਰ ਲਿਆ ਕਿ ਇੰਡੀਆ ਬਲਾਕ ਨੂੰ ਅਸੀਂ ਅਗਲੀ ਮੀਟਿੰਗ ਦੇ ਵਿੱਚ ਆਪਣੇ ਇਸ ਫੈਸਲੇ ਤੋਂ ਜਾਣੂ ਕਰਾ ਦੇਵਾਂਗੇ। ਉਸ ਤੋਂ ਬਾਅਦ ਕਾਂਗਰਸ ਦਾ ਰਸਮੀ ਫੈਸਲਾ ਆਏਗਾ। ਉਸ ਤੋਂ ਬਾਅਦ ਦੋਹੇ ਧਿਰਾਂ ਪੰਜਾਬ ਦੇ ਵਿੱਚ ਅਲੱਗ-ਅਲੱਗ ਤੌਰ ਤੇ ਆਪਣੀ ਜਿਹੜੀ ਮੁਹਿੰਮ ਹੈ ਉਹ ਵਿੱਢਦੀਆਂ ਸਾਨੂੰ ਨਜ਼ਰ ਆਉਣਗੀਆਂ।
ਜੀ ਚਰਨਜੀਤ ਜੀ, ਇਹਦੇ ਨਾਲ ਹੀ ਜੇ ਗੱਲ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਕਰਦੇ ਹਾਂ, ਉਹਨਾਂ ਵੱਲੋਂ ਲੋਕਾਂ ਨੂੰ ਕੀਤੇ ਵਾਅਦਿਆਂ ਦੇ ਕਰਦੇ ਹਾਂ, ਤਾਂ ਇੱਕ ਵਾਅਦਾ ਛੱਬੀ ਜਨਵਰੀ ਤੋਂ ਸ਼ੁਰੂ ਹੋਣਾ ਸੀ, ਉਹ ਸੀ ਡੋਰ ਟੂ ਡੋਰ ਜਿਹੜੀ ਆਟਾ ਦਾਲ ਡਿਲੀਵਰੀ ਦਾ, ਕਿਉਂਕਿ ਘਰ ਘਰ ਆਟਾ ਦਾਲ ਦੀ ਜਿਹੜੀ ਡਿਲੀਵਰੀ ਕਰਨ ਦਾ, ਪਰ ਉਸ 'ਚ ਹੁਣ ਕਈ ਤਰ੍ਹਾਂ ਦੇ ਅੜਿੱਕੇ ਜਿਹੜੇ ਨੇ ਉਹ ਖੜੇ ਹੋ ਰਹੇ ਨੇ।
ਡਿਲੀਵਰੀ ਦੇਣੀ ਸੀ।
ਅਸੀਂ ਜਾਣਨਾ ਚਾਹਾਂਗੇ ਉਹ ਅੜਿੱਕੇ ਕੀ ਨੇ ਤੇ ਇਹ ਸਕੀਮ ਕਿੱਥੇ ਕੁ ਜਿਹੜਾ ਹੈਗਾ ਹੁਣ ਖੜੀ ਹੈ।
ਦੇਖੋ, ਆਪਾਂ ਪਹਿਲਾਂ ਵੀ ਕਈ ਵਾਰੀ ਇਸ ਗੱਲ ਦੀ ਜ਼ਿਕਰ ਕੀਤਾ, ਗੱਲ ਕੀਤੀ ਹੈਗੀ ਹੈ ਕਿ ਜਿਹੜੀ ਚੀਜ਼ ਦੀ ਲੋਕਾਂ ਦੀ ਡਿਮਾਂਡ ਨਹੀਂ ਰਹਿੰਦੀ, ਦੇਖੋ, ਅਸੀਂ ਕੋਈ ਚੀਜ਼ ਡਿਮਾਂਡ ਕਰਦੇ ਹਾਂ ਕਿ ਸਾਨੂੰ ਇਹ ਚਾਹੀਦਾ, ਸਰਕਾਰਾਂ ਤੋਂ ਉਮੀਦ ਲਾਉਣੇ ਆ, ਉਹ ਸਰਕਾਰਾਂ ਦੇ ਇਹਨੂੰ ਗੱਲ ਸਮਝ ਪੈਂਦੀ ਹੈ।
ਜੀ, ਬਿਲਕੁਲ, ਜੀ।
ਅਸੀਂ ਕਦੇ ਨਹੀਂ ਕਿਹਾ ਸੀ ਕਿ ਸਾਨੂੰ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਚਾਹੀਦੀ ਹੈ।
ਜੀ।
ਅਸੀਂ ਚਾਹੇ ਅਸੀਂ ਚਾਹੁੰਦੇ ਸਾਨੂੰ ਸਪਲਾਈ ਹੈ ਜਿਹੜੀ ਨਿਰਵਿਘਨ ਮਿਲਣੀ ਚਾਹੀਦੀ ਹੈ ਔਰ ਸਸਤੀ ਬਿਜਲੀ ਮਿਲਣੀ ਚਾਹੀਦੀ ਹੈ। ਠੀਕ ਹੈ। ਇਸ ਤਰ੍ਹਾਂ ਹੀ ਆਟਾ ਦਾਲ ਦੇ ਸੰਦਰਭ ਵਿੱਚ ਗੱਲ ਕਰਦੇ ਹਾਂ ਜਦੋਂ ਆਪਾਂ, ਲੋਕਾਂ ਨੇ ਇਹ ਤਾਂ ਕਿਹਾ ਸੀ ਕਿ ਆਟਾ ਦਾਲ ਮਿਲ ਰਿਹਾ ਉਹਨਾਂ ਨੂੰ already, National Food Security Mission ਹੈ ਜਿਹੜਾ ਭਾਰਤ ਸਰਕਾਰ ਦਾ, ਉਹਦੇ ਤਹਿਤ ਲੋਕਾਂ ਨੂੰ ਮਿਲ ਰਹੀ ਹੈ ਕਣਕ, ਅਨਾਜ ਮਿਲ ਰਿਹਾ ਪਹਿਲਾਂ ਹੀ।
ਜੀ।
ਇਹ ਪਾਰਟੀ ਦੀ ਸਰਕਾਰ ਨੇ, ਆਮ ਆਦਮੀ ਨੇ ਕਿਹਾ ਕਿ ਨਹੀਂ, ਅਸੀਂ ਤੁਹਾਨੂੰ ਘਰੇ ਅਨਾਜ ਹੈ ਜਿਹੜਾ ਦੇ ਕੇ ਆਵਾਂਗੇ। ਇਹਨਾਂ ਨੂੰ ਵੀ ਲੱਗਦਾ ਹੋਏਗਾ ਕਿ ਜਦੋਂ ਆਟਾ ਦਾਲ ਹੈ ਜਿਹੜੀ ਉਹ ਤਾਂ ਤੁਹਾਨੂੰ ਸੈਂਟਰ ਦੀ ਸਕੀਮ ਤਹਿਤ ਮਿਲ ਰਹੀ ਹੈ, ਫਿਰ ਸਾਡਾ ਕੀ ਰੋਲ ਹੋਇਆ?
ਜੀ।
ਕਿਉਂਕਿ ਪੋਲੀਟੀਕਲ ਪਾਰਟੀਆਂ ਨੇ, ਪੋਲੀਟੀਕਲ ਲੋਕਾਂ ਨੇ ਤਾਂ ਆਪਣਾ ਮੁਫਾਦ ਸੋਚਣਾ ਹੁੰਦਾ ਹੈਗਾ।
ਜੀ।
ਤੇ ਇਹਨਾਂ ਨੂੰ ਲੱਗਿਆ ਕਿ ਆਪਾਂ ਕੁਝ ਨਵਾਂਪਣ ਕਰੀਏ, ਕਿਉਂਕਿ ਦਿੱਲੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਸੀ ਕਿ ਤੁਹਾਨੂੰ ਅਨਾਜ ਹੈ ਤੁਹਾਡੇ ਡੋਰ ਸਟੈਪ ਤੇ ਅਸੀਂ ਤੁਹਾਨੂੰ ਦੇ ਦੇ ਕੇ ਆਵਾਂਗੇ। ਉੱਥੇ ਤਾਂ ਇਹ ਚੀਜ਼ ਪੋਸੀਬਲ ਨਹੀਂ ਹੋਈ। ਹੁਣ ਪੰਜਾਬ ਦੇ ਵਿੱਚ ਤਕਰੀਬਨ ਪਹਿਲੇ ਉਨੱਤੀ ਮਾਰਚ ਨੂੰ, ਜਿਹੜੀ ਪਹਿਲਾ ਮਹੀਨਾ ਸੀ ਜਦੋਂ ਮੁੱਖ ਮੰਤਰੀ ਨੇ ਸਹੁੰ ਚੁੱਕੀ ਸੀ, ਉਸ ਤੋਂ ਬਾਅਦ ਇਹ ਅਨਾਉਂਸਮੈਂਟ ਕਰਤੀ ਸੀ ਉਸੇ ਮਹੀਨੇ ਦੇ ਵਿੱਚ ਹੀ, ਨੈਕਸਟ ਦੇ ਵਿੱਚ ਮਾਰਚ 'ਚ ਸਹੁੰ ਚੁੱਕਣ ਤੋਂ ਬਾਅਦ, ਕਿ ਅਸੀਂ ਤੁਹਾਨੂੰ ਘਰ ਘਰ ਆਟਾ ਪਹੁੰਚਾਵਾਂਗੇ, ਘਰ ਘਰ ਤੁਹਾਨੂੰ ਅਨਾਜ ਹੈ ਜਿਹੜਾ ਦਿੱਤਾ ਜਾਏਗਾ।
ਜੀ।
ਫਿਰ ਉਸ ਤੋਂ ਬਾਅਦ ਕੈਬਨਿਟ ਦੇ ਵਿੱਚ ਵੀ ਪਾਸ ਹੋ ਗਿਆ ਸੀਗਾ।
ਜੀ।
ਫਿਰ ਇਹ ਕਿਹਾ ਕਿ ਚਲੋ ਇੱਕ ਅਕਤੂਬਰ ਆਪਾਂ ਬਾਈ ਤੋਂ ਦੇ ਦੇਵਾਂਗੇ। ਫਿਰ ਜਿਹੜੇ ਡੀਪੂ ਹੋਲਡਰ ਸੀ ਉਹ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ ਹੈ, ਇਹਦੇ ਵਿੱਚ ਸਾਨੂੰ ਕੀ ਫਾਇਦਾ ਹੋਏਗਾ, ਕਿਉਂਕਿ ਪਹਿਲਾਂ ਸਾਰਾ ਅਨਾਜ ਡਿਪੂਆਂ ਤੇ ਮਿਲਦਾ ਹੈ, ਤੁਸੀਂ ਘਰ ਘਰ ਦੇ ਕੇ ਆਵਾਂਗੇ।
ਜੀ।
ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਘੁਸਰ ਮੁਸਰ ਸ਼ੁਰੂ ਹੋ ਗਈ ਸੀਗੀ ਕਿ ਅਸੀਂ ਤਾਂ ਮੰਗ ਹੀ ਨਹੀਂ ਕੀਤੀ, ਹਨਾ।
ਜੀ ਬਿਲਕੁਲ,
ਤੇ ਆਟਾ ਇੱਕ ਇਹ ਸੀ ਕਿ ਸਟੇਟ ਪਹਿਲਾਂ ਹੀ ਫਾਈਨੈਂਸ਼ੀਅਲੀ ਇੰਨੀ ਡਾਊਨ ਚੱਲ ਰਹੀ ਹੈਗੀ ਹੈ, ਫਾਈਨੈਂਸ਼ੀਅਲ ਹੈਲਥ ਹੈ ਜਿਹੜੀ ਸਟੇਟ ਦੀ ਉਹ ਬਹੁਤ ਹੀ ਵਧੀਆ ਨਹੀਂ ਹੈਗੀ ਹੈ। ਇਸ ਕਰਕੇ ਇਹ ਨਵਾਂ ਬੋਝ ਜਿਹੜਾ ਪੰਜ ਛੇ ਸੌ ਕਰੋੜ ਰੁਪਈਆ ਹੋਮ ਡਿਲੀਵਰੀ ਦਾ ਪਏਗਾ, ਇਹ ਪਾਉਣ ਦੀ ਕੀ ਲੋੜ ਹੈ?
ਜੀ।
ਤਾਂ ਡੀਪੂ ਹੋਲਡਰ ਜਦੋਂ ਹਾਈ ਕੋਰਟ ਚਲੇ ਗਏ ਸੀ ਤਾਂ ਹਾਈ ਕੋਰਟ ਨੇ ਅੱਗੇ ਐਕਸ਼ਨ ਲਿਆ, ਤਾਂ ਪੰਜਾਬ ਸਰਕਾਰ ਨੇ ਉਹ ਸਕੀਮ ਆਪਣੀ ਡ੍ਰੌਪ ਕਰਤੀ।
ਜੀ।
ਫਿਰ ਨਵੇਂ ਸਿਰੇ ਉਹ ਸਕੀਮ ਬਣਾਈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਡੀਪੂ ਹੋਲਡਰ ਹੈ ਜਿਹੜੇ ਉਹ ਵੀ ਪਾਰਟਿਸਿਪੇਟ ਕਰਨਗੇ, ਹੋਮ ਡਿਲੀਵਰੀ ਦੇ ਵਿੱਚ ਕਰ ਸਕਦੇ ਨੇ।
ਜੀ।
ਨਾਲ ਇਹਨੂੰ ਆਪਸ਼ਨਲ ਕਰਤਾ ਕਿ ਜਿਹਦਾ ਜੀ ਕਰਦਾ ਉਹ ਆਟਾ ਲੈ ਲੇ, ਜਿਹਦਾ ਜੀ ਕਰਦਾ ਉਹ ਕਣਕ ਲੈ ਲਵੇ।
ਜੀ।
ਤੇ ਨਾਲ ਹੀ ਇਹਨੂੰ ਮਾਰਕਫੈਡ ਨੂੰ ਨੋਡਲ ਏਜੰਸੀ ਬਣਾ ਕੇ, ਜਿਸ ਤਰ੍ਹਾਂ ਪਿੰਡਾਂ 'ਚ ਡੀਪੂ ਚੱਲਦੇ ਨੇ, ਇਹ ਮਾਰਕਫੈਡ ਦੇ ਡੀਪੂ ਜਿਹੜੇ ਨਵੇਂ ਖੋਲ੍ਹਣ ਦੀ ਪ੍ਰਪੋਜ਼ਲ ਬਣਾ ਲਈ ਹੈਗੀ ਹੈ।
ਜੀ।
ਪਹਿਲਾਂ ਇਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਜੀ ਜਿਹੜੇ ਗੁਰਪੁਰਬ ਲੰਘਿਆ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਨਿਕਲ ਲੰਘਿਆ, ਉਦੋਂ ਤੋਂ ਇਹ ਸ਼ੁਰੂ ਕਰਨਾ ਸੀ।
ਜੀ।
ਫਿਰ ਇਹਨਾਂ ਨੇ ਯੋਜਨਾ ਬਣਾਈ ਸੀ ਕਿ ਛੱਬੀ ਜਨਵਰੀ ਆ ਜਿਹੜੀ ਹੁਣ ਆਣੀ ਹੈਗੀ ਹੈ, ਉਹ ਤੋਂ ਇਹ ਪ੍ਰਪੋਜ਼ਲ ਬਣਾਈ ਸੀ ਕਿ ਉੱਥੋਂ ਸ਼ੁਰੂ ਕਰਾਂਗੇ ਅਸੀਂ।
ਜੀ।
ਪਰ ਮੈਨੂੰ ਹੁਣ ਜਿਹੜਾ ਪਤਾ ਲੱਗਿਆ ਕਿ ਵੀ ਉਸ ਤੇ ਵੀ ਇਹ ਸਕੀਮ ਹੈ ਜਿਹੜੀ ਸ਼ੁਰੂ ਨਹੀਂ ਹੋ ਪਾ ਰਹੀ। ਤਾਂ ਇਹਦਾ ਮਤਲਬ ਕਿ ਪੂਰੇ ਤਕਰੀਬਨ ਦੋ ਸਾਲ ਤਾਂ ਇਦਾਂ ਹੀ ਗੁਜ਼ਰ ਜਾਣੇ ਹੈਗੇ ਨੇ ਕੁਸਰ ਮੁਸਰ ਦੇ ਵਿੱਚ ਹੀ, ਕਿਉਂਕਿ ਕੋਈ ਵੀ ਸਰਕਾਰ ਦੇ ਫੈਸਲੇ, ਕਈ ਫੈਸਲੇ ਇਦਾਂ ਦੇ ਆ ਜਿਹੜੇ ਲਟਕ ਰਹੇ।
ਜੀ।
ਜਿਵੇਂ ਆਪਾਂ ਖੇਤੀ ਨੀਤੀ ਦੀ ਗੱਲ ਕਰਦੇ ਆ, ਖੇਤੀ ਨੀਤੀ ਐਕਸਪਰਟਸ ਨੇ, ਕਮੇਟੀਆਂ ਨੇ ਤਿਆਰ ਕਰਕੇ ਸਰਕਾਰ ਨੂੰ ਸੌਂਪ ਦਿੱਤੀ, ਪਰ ਉਹਦੀ ਅਨਾਉਂਸਮੈਂਟ ਨਹੀਂ ਅਜੇ ਤੱਕ ਹੋਈ।
ਬਿਲਕੁਲ। ਜੀ।
ਉਸੇ ਤਰ੍ਹਾਂ ਹੀ ਇਹ ਆਟਾ ਦਾਲ ਸਕੀਮ ਦੀ ਹੈਗੀ ਹੈ ਕਿ ਕਦੇ ਕਹਿੰਦੇ ਨੇ ਕਿ ਅਸੀਂ ਗੁਰਪੁਰਬ ਤੋਂ ਸ਼ੁਰੂ ਕਰਾਂਗੇ, ਕਦੇ ਕਹਿੰਦੇ ਛੱਬੀ ਜਨਵਰੀ ਤੋਂ ਸ਼ੁਰੂ ਕਰਾਂਗੇ। ਉਹ ਫੇਰ ਵੀ ਪਤਾ ਲੱਗਿਆ ਕਿ ਕੋਈ ਢਿੱਲ ਮੱਠ ਇਦਾਂ ਦੀ ਕੋਈ ਆੜੇ ਆ ਰਹੇ ਨੇ, ਕੁਝ ਨਿਯਮ ਹੈ ਜਿਹੜੇ ਜਾਂ ਤਿਆਰੀਆਂ ਨੇ ਉਹ ਪੂਰੀਆਂ ਨਹੀਂ ਹੋਈਆਂ। ਹਾਲਾਂਕਿ ਟੈਂਡਰ ਵਗੈਰਾ ਤਾਂ ਜਿਹੜੇ ਆਟੇ ਦੀ ਪਸਾਈ ਕਰਾਉਣੀ ਸੀ ਉਹ ਹੋ ਚੁੱਕੇ ਨੇ, ਉਹ ਸਿਰੇ ਲੱਗ ਚੁੱਕੇ ਨੇ।
ਜੀ
ਮਾਰਕਫੈਡ ਦੀ ਜਿਹੜੇ ਮਾਡਲ ਸ਼ਾਪਸ ਖੁੱਲ੍ਹਣੀਆਂ ਉਹਨਾਂ ਦੇ ਵਿੱਚ ਵੀ ਕੁਝ ਤਿਆਰ ਹੋ ਗਈਆਂ, ਕੁਝ ਤਿਆਰ ਹੋਣੀਆਂ ਬਾਕੀਆਂ ਨੇ, ਪਰ ਅਜੇ ਪੂਰੀ ਤਿਆਰੀ ਨਹੀਂ। ਇਹਦਾ ਮਤਲਬ ਕਿ ਦੋ ਸਾਲ ਤੋਂ ਤੁਸੀਂ ਡੇ ਵਨ ਤੋਂ ਇਹ ਕੰਮ ਸ਼ੁਰੂ ਕਰਤਾ ਸੀ, ਦੋ ਸਾਲ ਬਾਅਦ ਵੀ ਅਸੀਂ ਜਿਹੜਾ ਅਜੇ ਪਾਈਪਲਾਈਨ 'ਚ ਹੈਗੇ ਹਾਂ, ਤਾਂ ਲੱਗਦਾ ਵੀ ਕਿ ਨਹੀਂ ਹੋਏਗਾ। ਇੰਨਾ ਜ਼ਰੂਰ ਹੈ ਕਿ ਪਿੱਛੇ ਸਰਕਾਰ ਨੇ ਵੈਰੀਫਿਕੇਸ਼ਨ ਆਟਾ ਦਾਲ ਸਕੀਮ ਦੇ ਜਿੰਨੇ ਵੀ ਕਾਰਡ ਸੀਗੇ ਉਹਨਾਂ ਦੀ ਕਰਵਾਈ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਉਹਦੇ ਵਿੱਚ ਸਾਢੇ ਤਿੰਨ ਲੱਖ ਇਹਨਾਂ ਨੇ ਕਾਰਡ ਹੈ ਜਿਹੜੇ ਉਹ ਕੱਟਣ ਦਾ ਫੈਸਲਾ ਵੀ ਕੀਤਾ ਸੀ ਤੇ ਆਪਾਂ ਨੂੰ ਰੌਲਾ ਪਿਆ ਸੀ ਪਿੰਡਾਂ ਦੇ ਵਿੱਚ ਕਿ ਕਾਰਡ ਕੱਟ ਰਹੇ ਨੇ।
ਜੀ ਜੀ।
ਸੋ ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਆਪਣੀ ਐਨਰਜੀ ਹੈ ਜਿਹੜੀ ਫਜ਼ੂਲ ਦੀ, ਕਿ ਜਦੋਂ ਲੋਕ ਸੈਟਿਸਫਾਈ ਨੇ, ਕਣਕ ਦੀ ਲੋਕਾਂ ਕੋਲ ਜਾ ਰਹੀ ਹੈ, ਤਾਂ ਅਸੀਂ ਨਾਲ ਆਟੇ ਨੂੰ ਅਨਾਉਂਸ ਕਰਤਾ, ਹੋਮ ਡਿਲੀਵਰੀ ਦਾ ਅਨਾਉਂਸ ਕਰ ਦਿੱਤਾ, ਤਾਂ ਇਸ ਤਰ੍ਹਾਂ ਦੀ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਿਹੜੀਆਂ ਚੀਜ਼ਾਂ ਲੋਕ ਮੰਗਦੇ ਹੈ ਉਹਨਾਂ ਨੂੰ ਤਰਜੀਹੀ ਆਧਾਰ ਤੇ ਦੇਣਾ ਚਾਹੀਦਾ।
ਜੀ ਚਰਨਜੀਤ ਜੀ, ਇੱਕ ਪੰਜਾਬ ਤੇ ਅਕਸਰ ਹੀ ਪ੍ਰਦੂਸ਼ਣ ਨੂੰ ਲੈ ਕੇ ਉਂਗਲਾਂ ਉੱਠਦੀਆਂ ਰਹੀਆਂ ਨੇ, ਕਿਉਂਕਿ ਝੋਨੇ ਦਾ ਸੀਜ਼ਨ ਜਦੋਂ ਵਾਢੀ ਦਾ ਟ- ਸਮਾਂ ਆਉਂਦਾ ਤਾਂ ਉਹ ਪਰਾਲੀ ਸਾੜੀ ਜਾਂਦੀ ਹੈ ਤੇ ਜਿਸ ਕਰਕੇ ਪੰਜਾਬ 'ਚ ਵੱਡੇ ਪੱਧਰ ਤੇ ਪ੍ਰਦੂਸ਼ਣ ਹੁੰਦਾ ਤੇ ਉਸ ਦਾ ਅਸਰ ਕੌਮੀ ਰਾਜਧਾਨੀ ਤੱਕ ਪੈਂਦਾ। ਇਸ ਤਰ੍ਹਾਂ ਦੀ ਅਕਸਰ ਜਿਹੜਾ ਪੰਜਾਬ ਤੇ ਦੋਸ਼ ਵੀ ਲੱਗਦੇ ਰਹੇ ਨੇ, ਜਿਸ ਲਈ ਪੰਜਾਬ ਸਰਕਾਰ ਵੱਲੋਂ ਪਰਾਲੀ ਪ੍ਰਬੰਧਨ ਲਈ ਮਸ਼ੀਨਾਂ ਦੀ ਵੰਡ ਵੀ ਕੀਤੀ ਗਈ ਤੇ ਹੁਣ ਉਸ ਵੰਡ ਤੇ ਵੀ ਉਂਗਲਾਂ ਉੱਠ ਰਹੀਆਂ ਨੇ, ਕਈ ਤਰ੍ਹਾਂ ਦੇ ਜਿਹੜੇ ਦੋਸ਼ ਸ- ਲੱਗ ਰਹੇ ਨੇ ਤੇ ਸਰਕਾਰ ਵੱਲੋਂ ਵੀ ਕਈਆਂ ਤੇ ਜਿਹੜਾ ਕਾਰਵਾਈ ਕਰਨ ਦੀ ਤਿਆਰੀ ਖਿੱਚੀ ਗਈ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਵੀ ਕਿ ਇਸ ਗੱਲ ਨੂੰ ਜਿਹੜਾ ਹੈ ਕਾਫੀ ਸਮਾਂ ਬੀਤ ਚੁੱਕਾ, ਆਖਿਰਕਾਰ ਹੁਣ ਇਹੋ ਜਿਹੀ ਕੀ ਗੱਲ ਸਾਹਮਣੇ ਆਈ ਹੈ ਵੀ ਕਿ ਇਹ ਜਿਹੜੇ ਪਰਾਲੀ ਪ੍ਰਬੰਧਨ ਦੀਆਂ ਮਸ਼ੀਨਾਂ ਉਹ 'ਚ ਘਪਲੇ ਦੀ ਗੱਲਾਂ ਕਹਿ ਲਈਏ ਜਾਂ ਹੋਰ ਕਈ ਤਰ੍ਹਾਂ ਦੇ ਦੋਸ਼ ਲੱਗ ਰਹੇ ਨੇ, ਇਹ ਪੂਰਾ ਮਾਮਲਾ ਕੀ ਹੈ?
ਦੇਖੋ, ਇਹ ਗੱਲ ਤਾਂ ਹੁਣ ਪੁਰਾਣੀ ਹੋ ਗਈ ਹੈ ਕਿ ਭਾਰਤ ਸਰਕਾਰ ਨੇ ਅਸਲ 'ਚ ਪਰਾਲੀ ਪ੍ਰਬੰਧਨ ਲਈ ਜਿੰਨੀ ਵੀ ਮਸ਼ੀਨਰੀ ਦੇਣੀ ਸੀ ਉਹ ਪੰਜਾਬ ਨਹੀਂ ਸੀ ਇਕੱਲਾ, ਉਹਦੇ ਵਿੱਚ ਹਰਿਆਣਾ ਵੀ ਸੀ, ਵੈਸਟਰਨ ਯੂਪੀ ਵੀ ਸੀਗੀ।
ਜੀ।
ਉਹਨਾਂ ਸਟੇਟਾਂ ਨੂੰ ਵੀ ਪੈਸੇ ਦਿੱਤੇ ਹੈ, ਸਾਨੂੰ ਵੀ ਪੈਸੇ ਦਿੱਤੇ ਹੈ। ਉਹ ਕੇਂਦਰੀ ਜਿਹੜੀ ਮਦਦ ਆਈ ਸਾਨੂੰ, ਉਹਦੇ ਨਾਲ ਸਾਨੂੰ ਕਿਹਾ ਗਿਆ ਕਿ ਤੁਸੀਂ ਖੇਤੀਬਾੜੀ ਮਹਿਕਮਾ ਦਾ ਨੋਡਲ ਏਜੰਸੀ ਬਣੇ। ਉਹਨਾਂ ਨੇ ਕਿਹਾ ਕਿ ਤੁਸੀਂ ਕਿਸਾਨਾਂ ਨੂੰ ਜਾਂ ਦੂਸਰੇ ਜਿਹੜੇ ਸੈਂਟਰ ਹੈਗੇ ਨੇ, ਕੋਆਪਰੇਟਿਵ ਸੁਸਾਇਟੀਆਂ ਹੈਗੀਆਂ, ਪੰਚਾਇਤਾਂ ਹੈਗੀਆਂ ਨੇ, ਉਹਨਾਂ ਨੂੰ ਆਨਲਾਈਨ ਅਪਲਾਈ ਕਰਕੇ ਤੁਸੀਂ ਉਹਨਾਂ ਨੂੰ ਮਸ਼ੀਨਰੀ ਡਿਸਟਰੀਬਿਊਟ ਕਰੋ।
ਜੀ।
ਉਹ ਹਰ ਮਸ਼ੀਨ ਦੇ ਉੱਪਰ ਆਤਿਸ਼ ਉਹਨਾਂ ਨੂੰ ਜਿਹੜੀ ਸਬਸਿਡੀ ਦਿੱਤੀ ਜਾਣੀ ਸੀ, ਤੇ ਨਾਰਮਲੀ ਜਿੱਥੇ ਕੋਈ ਸੈਂਟਰ ਦਾ ਪੈਸਾ ਹੋਵੇ, ਸਬਸਿਡੀ ਹੋਵੇ, ਤਾਂ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਚੋਰ ਮੋਰੀਆਂ ਦੀ ਜਿਹੜੀ ਗੁੰਜਾਇਸ਼ ਹੈ ਉਹ ਰਹਿ ਜਾਂਦੀ ਹੈ। ਹਾਲਾਂਕਿ ਪ੍ਰੋਪਰ ਆਨਲਾਈਨ ਅਪਲਾਈ ਹੋਇਆ, ਆਨਲਾਈਨ ਫਿਰ ਤੁਸੀਂ ਉਸ ਤੋਂ ਬਾਅਦ ਡਰਾ ਹੈ ਜਿਹੜਾ ਕੱਢਿਆ ਗਿਆ। ਤਾਂ ਇਹ ਪਿਛਲੀ ਸਰਕਾਰ ਵੇਲੇ ਦੀ ਗੱਲ ਹੈ, ਦੋ ਹਜ਼ਾਰ ਅਠਾਰਾਂ ਉੱਨੀ ਤੋਂ ਲੈ ਕੇ ਇੱਕੀ ਬਾਈ ਦੇ ਜਿਹੜੇ ਚਾਰ ਸਾਲਾਂ ਦਾ ਅਰਸਾ ਸੀ, ਉਹਦੇ ਵਿੱਚ ਗਿਆਰਾਂ ਸੌ ਅਠੱਤਰ ਕਰੋੜ ਰੁਪਏ ਦੀ ਮਸ਼ੀਨਰੀ ਹੈ ਜਿਹੜੀ ਪੰਜਾਬ ਨੂੰ ਦਿੱਤੀ ਸੀ। ਤਕਰੀਬਨ ਨੱਬੇ ਹਜ਼ਾਰ ਮਸ਼ੀਨਾਂ ਜਿਹੜੀਆਂ ਉਹ ਡਿਸਟਰੀਬਿਊਟ ਹੋਈਆਂ ਸੀ।
ਜੀ।
ਉਸ ਤੋਂ ਬਾਅਦ ਜਦੋਂ ਇਹਦੇ ਵਿੱਚ ਘਪਲੇ ਦੀ ਬੋ ਆਉਣ ਲੱਗੀ ਤਾਂ ਕੇਂਦਰੀ ਟੀਮ ਨੇ ਇਹਦੀ ਆ ਕੇ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ। ਉਹਨਾਂ ਨੇ ਦੇਖਿਆ ਕਿ ਜੇ ਇਹ ਬੰਦੇ ਨੂੰ ਕਿਸੇ ਨੂੰ ਸਬਸਿਡੀ ਮਿਲੀ ਹੈ ਤਾਂ ਚੈੱਕ ਕੀਤਾ, ਭਾਈ ਤੇਰੀ ਮਸ਼ੀਨ ਕਿੱਥੇ ਹੈ?
ਜੀ।
ਤਾਂ ਕੱਲੀ ਕੱਲੀ ਮਸ਼ੀਨ ਦੀ ਜਿਹੜੀ ਵੈਰੀਫਿਕੇਸ਼ਨ ਹੋਈ ਸੀ। ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤਕਰੀਬਨ ਗਿਆਰਾਂ ਹਜ਼ਾਰ ਮਸ਼ੀਨਾਂ ਇਹੋ ਜਿਹੀਆਂ ਪਾਈਆਂ ਗਈਆਂ ਕਿ ਜਿਹੜੀਆਂ ਮਿਲੀਆਂ ਹੀ ਨਹੀਂ ਕਿਸਾਨਾਂ ਕੋਲੇ।
ਜੀ।
ਬੰਦੇ ਨੇ ਸਬਸਿਡੀ ਤਾਂ ਲੈ ਲਈ, ਕਾਗਜ਼ਾਂ 'ਚ ਉਹਦੇ ਨਾਂ ਤੇ ਮਸ਼ੀਨ ਬੋਲ ਰਹੀ ਹੈ, ਪਰ ਪ੍ਰੈਕਟੀਕਲੀ ਉਹਦੇ ਕੋਲੇ, ਉਹਦੇ ਘਰ 'ਚ, ਉਹਦੇ ਖੇਤ 'ਚ ਮਸ਼ੀਨ ਹੈ ਜਿਹੜੀ ਉਹ ਕਿਤੇ ਲੱਭੀ ਨਹੀਂ। ਗਿਆਰਾਂ ਹਜ਼ਾਰ, ਤਕਰੀਬਨ ਇੱਕ ਸੌ ਚਾਲੀ ਕਰੋੜ ਰੁਪਏ ਦੇ ਮੁੱਲ ਦੀਆਂ ਇਹ ਮਸ਼ੀਨਾਂ ਸੀ। ਦੇਖੋ, ਜਿੱਥੇ ਵੀ ਸਰਕਾਰੀ ਪੈਸੇ ਦੀ ਇਸ ਤਰ੍ਹਾਂ ਦੀ ਦੁਰਵਰਤੋਂ ਹੁੰਦੀ ਹੈ ਜਾਂ ਕੋਈ ਘਪਲਾ ਹੋ ਜਾਂਦਾ ਹੈ, ਉਹਦੇ ਟਾਈਮਲੀ ਇੱਕ ਤਾਂ ਐਕਸ਼ਨ ਲਿਆ ਜਾਣਾ ਬਣਦਾ ਸੀ। ਜੇ ਤੁਹਾਨੂੰ ਪਤਾ ਸੀ ਕਿ ਦੋ ਹਜ਼ਾਰ ਅਠਾਰਾਂ ਉੱਨੀ ਚ ਅਸੀਂ ਮਸ਼ੀਨਰੀ ਦਿੱਤੀ, ਤਾਂ ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਪਹਿਲੇ ਸਾਲ ਹੀ ਕਿਉਂ ਨਹੀਂ ਹੋਈ? ਜੇ ਪਹਿਲੇ ਸਾਲ ਫਿਜ਼ੀਕਲ ਵੈਰੀਫਿਕੇਸ਼ਨ ਹੁੰਦੀ ਤਾਂ ਸਰਕਾਰ ਦੇ ਧਿਆਨ 'ਚ ਹੁੰਦਾ ਕਿ ਮਸ਼ੀਨਾਂ ਗਾਇਬ ਹੋ ਰਹੀਆਂ ਨੇ, ਉਹ ਘਪਲੇ ਬਾਰੇ ਸਾਨੂੰ ਟਾਈਮਲੀ ਪਤਾ ਲੱਗਦਾ, ਫਿਰ ਅਸੀਂ ਜਿਹੜੇ ਅਗਲੇ ਤਿੰਨ ਸਾਲ ਸੀ ਉਹਨਾਂ ਨੂੰ ਅਸੀਂ ਰੋਕ ਸਕਦੇ ਸੀਗੇ।
ਜੀ। ਜੀ।
ਇਹਦਾ ਮਤਲਬ ਹੈ ਕਿ ਤੁਸੀਂ ਆਪਣੀ ਲੇਟ ਲਤੀਫੀ ਦੇ ਵਿੱਚ ਹੀ ਜਿਹੜੇ ਤਿੰਨ ਚਾਰ ਸਾਲ ਲਟਕਾ ਦਿੱਤੇ, ਉਹ ਚਾਰ ਸਾਲ ਜਿਹੜਾ ਰੈਗੂਲਰ ਘਪਲਾ ਜਿਹੜਾ ਉਹ ਹੁੰਦਾ ਰਿਹਾ।
ਹੂੰ ਜੀ।
ਤੇ ਹੁਣ ਉਦੋਂ ਬਾਅਦ ਜਦੋਂ ਘਪਲਾ ਪਤਾ ਲੱਗਿਆ ਕਿ ਇੱਕ ਸੌ ਚਾਲੀ ਕਰੋੜ ਰੁਪਏ ਦੀ ਮਸ਼ੀਨਰੀ ਲੱਭ ਹੀ ਨਹੀਂ ਰਹੀ ਸਾਨੂੰ, ਤਾਂ ਹੁਣ ਜਿਹੜਾ ਪੰਜਾਬ ਸਰਕਾਰ ਨੇ ਉਹ ਤੇ ਐਕਸ਼ਨ ਲੈਣਾ ਸ਼ੁਰੂ ਕੀਤਾ। ਹੁਣ ਤਕਰੀਬਨ ਨੌ ਸੌ ਅਧਿਕਾਰੀ ਨੇ, ਮੁਲਾਜ਼ਮ ਨੇ ਪੂਰੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਸ਼ੋਅ ਕਾਜ਼ ਨੋਟਿਸ ਦਿੱਤੇ ਨੇ।
ਜੀ।
ਤਾਂ ਦੂਸਰੀ ਇਹ ਹੈਗਾ ਸਰਕਾਰ ਦਾ ਪੱਖ। ਦੂਸਰੇ ਪਾਸੇ ਜਿਹੜੇ ਐਗਰੀਕਲਚਰ, ਇਹਨਾਂ 'ਚ ਏਡੀਓ ਵੀ ਨੇ, ਏਓ ਵੀ ਨੇ, ਸਹਾਇਕ ਸਬ ਇੰਸਪੈਕਟਰ ਵੀ ਨੇ, ਤਾਂ ਉਹਨਾਂ ਨੇ ਵੀ ਆਪਣੇ ਜਿਹੜੇ ਧਰਨੇ ਮੁਜ਼ਾਹਰੇ ਸ਼ੁਰੂ ਕਰ ਦਿੱਤੇ।
ਜੀ।
ਉਹ ਕਹਿੰਦੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਇਸ ਮਸ਼ੀਨਰੀ ਦੇ ਵਿੱਚ, ਖਰੀਦ ਦੇ ਵਿੱਚ, ਇਹਦੀ ਵੈਰੀਫਿਕੇਸ਼ਨ ਦੇ ਵਿੱਚ, ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਸੀ। ਕਹਿੰਦੇ ਆਨਲਾਈਨ ਅਪਲਾਈ ਹੋਇਆ, ਬਾਅਦ ਚ ਡਰਾ ਕੱਢੇ ਗਏ, ਉਹਦੀ ਵੈਰੀਫਿਕੇਸ਼ਨ ਹੋਈ, ਸਾਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ। ਬਹੁਤ ਸਾਰੇ ਲੋਕ ਹੈ ਜਿਹਦੇ ਨੇ ਟਰਾਂਸਫਰਾਂ ਵੀ ਹੋ ਗਈਆਂ, ਇੱਧਰ ਉੱਧਰ ਵੀ ਚਲੇ ਗਏ ਨੇ।
ਜੀ।
ਤਾਂ ਉਹਨਾਂ ਦਾ ਪੱਖ ਇਹ ਹੈ ਕਿ ਸਾਨੂੰ ਪਹਿਲਾਂ ਸੁਣਿਆ ਜਾਵੇ। ਸ਼ੋਕਾਜ਼ ਨੋਟਿਸ ਦਿੱਤੇ ਬਹੁਤਿਆਂ ਨੇ, ਜਿਵੇਂ ਕੈਪਸ਼ਨਾਂ ਕਹਿੰਦੇ ਨੇ ਕਿ ਬਹੁਤ ਸਾਰੇ ਨੇ ਜਵਾਬ ਹੈ ਜਿਹੜੇ ਉਹ ਦੇ ਵੀ ਦਿੱਤੇ ਨੇ। ਤਾਂ ਦੇਖਣ ਵਾਲਾ ਹੈ ਕਿ ਜੇ ਕਿਸੇ ਨੇ ਘਪਲਾ ਕੀਤਾ ਹੈ, ਜਿਹਦੀ ਜ਼ਿੰਮੇਵਾਰੀ ਤੈਅ ਹੋਣੀ ਬਣਦੀ ਹੈ, ਉਹਦੀ ਕੀਤੀ ਜਾਣੀ ਬਣਦੀ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਗਰ ਕੋਈ ਬੇਕਸੂਰ ਹੈਗਾ, ਅਗਰ ਕੋਈ ਆਪਣੇ ਜਵਾਬ ਦੇ ਵਿੱਚ ਕਹਿੰਦਾ ਕਿ ਮੇਰਾ ਇਹ ਹੈ, ਤੇ ਉਹਦਾ ਸਾਬਤ ਹੋ ਜਾਂਦਾ ਕਿ ਇਸ ਬੰਦੇ ਦਾ ਪੂਰੇ ਪ੍ਰੋਸੈਸ ਦੇ ਵਿੱਚ ਕੋਈ ਰੋਲ ਨਹੀਂ ਸੀ, ਤਾਂ ਉਹਨਾਂ ਨੂੰ ਜਿਹੜਾ ਮਾਫੀ ਵੀ ਹੋਣੀ ਚਾਹੀਦੀ ਹੈ।
ਜੀ। ਜੀ।
ਇਸ ਕਰਕੇ ਸਮੇਂ ਸਿਰ ਕੋਈ ਚੁੱਕਿਆ ਜਾਂਦਾ ਸਟੈਪ ਤਾਂ ਸ਼ਾਇਦ ਇੰਨੇ ਇੱਕ ਸੌ ਚਾਲੀ ਕਰੋੜ ਰੁਪਏ ਦੀ ਰਾਸ਼ੀ ਦਾ ਘਪਲਾ ਨਹੀਂ ਹੋਣਾ ਸੀ। ਚਲੋ ਜੇ ਦੇਰੀ ਨਾਲ ਹੁਣ ਸਟੈਪ ਚੁੱਕਿਆ ਤਾਂ ਘੱਟੋ ਘੱਟ ਇਹਨੂੰ ਕਿਸੇ ਮੁਕਾਮ ਤੇ ਸਰਕਾਰ ਨੂੰ ਲੈ ਕੇ ਜਾਣਾ ਚਾਹੀਦਾ, ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਹੋਰ ਘਪਲੇ ਦੀ ਗੁੰਜਾਇਸ਼ ਹੈ ਜਿਹੜੀ ਉਹ ਨਾ ਬਚੇ।
ਜੀ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।